ਚੱਲ ਆਓ ਸਈਓ ਨੀ ਸਭੇ ਤੀਆਂ ਲਾਵਣ ਜਾਈਏ, ਹੁਣ ਆ ਗਿਆ ਸਾਉਣ ਨੀ ਪੀਂਘਾਂ ਪਿੱਪਲਾਂ ਤੇ ਜਾ ਕੇ ਪਾਈਏ। ਹੁਣ ਆ ਗਿਆ ਸਾਉਣ ਨੀ ਪੀਂਘਾਂ ਪਿੱਪਲਾਂ ਤੇ ਜਾ ਕੇ ਪਾਈਏ। ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਆਂ, ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਆਂ, ਤੀਆਂ ਤੀਜ ਦੀਆਂ ਸਾਉਣ ਮਹੀਨੇ ਲਾਈਏ, ਤੀਆਂ ਤੀਜ ਦੀਆਂ। ਸਾਉਣ ਮਹੀਨੇ ਕੁੜੀਆਂ ਆਈਆਂ ਪਾ ਕੇ ਸ਼ੰਪਾਂ ਛੱਲੇ, ਸਾਉਣ ਮਹੀਨੇ ਕੁੜੀਆਂ ਆਈਆਂ ਪਾ ਕੇ ਸ਼ੰਪਾਂ ਛੱਲੇ। ਸਾਉਣ ਮਹੀਨੇ ਪੇਕੇ ਆਈਆਂ ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲਾਂ ਥੱਲੇ, ਗਿੱਧਾ ਕੁੜੀਆਂ ਦਾ। ਸਾਉਣ ਮਹੀਨਾ ਆਵਣ ਜਾ ਰਿਹਾ, ਸਾਉਣ ਮਹੀਨਾ ਆਵਣ ਜਾ ਰਿਹਾ, ਵੰਗਾਂ ਚੜਾ ਕੇ ਜਾਈਂ ਵੇ। ਪੀੜੀ ਵੰਗ ਬਚਾ ਕੇ ਚੜਾਵੀਂ, ਮੈਂ ਜਾਊਂਗੀ ਮਰ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ। ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ। ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀਆਂ, ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀਆਂ, ਸਾਉਣ ਨੇ ਮਲਾਈਆਂ ਨੀ ਇਹ ਗੂੜ੍ਹੀਆਂ ਸਹੇਲੀਆਂ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰੇ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਮਾਪਿਆਂ ਦੀ ਮੈਂ ਧੀ ਲਾਡਲੀ, ਮਾਪਿਆਂ ਦੀ ਮੈਂ ਧੀ ਲਾਡਲੀ, ਪੱਗ ਨੂੰ ਦਾਗ ਨਾ ਲਾਵਾਂ ਨੀ ਕੋਇਲੇ ਸਾਉਣ ਦੀਏ, ਤੈਨੂੰ ਹੱਥੇ ਚੋਗ ਚੁਗਾਵਾਂ ਨੀ ਕੋਇਲੇ ਸਾਉਣ ਦੀਏ, ਤੈਨੂੰ ਹੱਥੇ ਚੋਗ ਚੁਗਾਵਾਂ ਨੀ ਕੋਇਲੇ ਸਾਉਣ ਦੀਏ, ਤੈਨੂੰ ਹੱਥੇ ਚੋਗ ਚੁਗਾਵਾਂ ਨੀ ਕੋਇਲੇ ਸਾਉਣ ਦੀਏ। ਤੀਲੀ ਤੇਰੀ ਨੇ ਮੁਲਕ ਮੋਹ ਲਿਆ, ਤੀਲੀ ਤੇਰੀ ਨੇ ਮੁਲਕ ਮੋਹ ਲਿਆ, ਬਾਹੀਂ ਚੂੜਾ ਛਣਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ, ਨੱਚ ਲੈ ਤੀਆਂ ਵਿੱਚ ਵੜ ਕੇ ਫੇਰ ਕਦ ਨੱਚੇਂਗੀ। ਨੀ ਉਹ ਕੌਣ ਖੜਾ, ਨੀ ਉਹ ਕੌਣ ਖੜਾ, ਬੜਾ ਮਜਾਜ ਖੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ, ਨੀ ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ, ਨੀ ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਕੜਾ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਜੇ ਨੀ ਸਹੇਲੀਏ ਨੱਚਣ ਜਾਣਦੀ, ਜੇ ਨੀ ਸਹੇਲੀਏ ਨੱਚਣ ਜਾਣਦੀ, ਦੇ ਦੇ ਸ਼ੌਂਕ ਦਾ ਗੇੜਾ। ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਨੀ ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਕਿਹੜਾ। ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਤੂੰ ਨੱਚ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ। ਵੀਰ ਦਈ ਵੇ ਰੱਬਾ, ਜਿਹੜਾ ਲੈ ਕੇ ਸੰਧਾਰਾ ਸਹੁਰੇ ਘਰ ਆਵੇ। ਇੱਕ ਵੀਰ ਦਈ ਵੇ ਰੱਬਾ, ਜਿਹੜਾ ਲੈ ਕੇ ਸੰਧਾਰਾ ਸਹੁਰੇ ਘਰ ਆਵੇ। ਇੱਕ ਵੀਰ ਦਈ ਵੇ ਰੱਬਾ।